ਲਓ ਜੀ, ਅੱਜ ਤਰੀਕ ਹੋ ਗਈ ਬਾਰਾਂ ਫਰਵਰੀ ਤੇ ਆਪਾਂ ਮਿਰਚ ਤੋਂ ਲਿਫਾਫਾ ਲਾਤਾ ਆਪਣੀ ਤੋਂ। ਇਹ ਆਪਣੀ ਕਾਲੀ ਮਿਰਚ ਲਾਈ ਹੋਈ ਆ ਤੇ ਗਰੋਥ ਗਰੋਥ ਵਧੀਆ, ਬੂਟੇ ਦਾ ਸਾਈਜ਼ ਤੇ ਟੂਸੇ ਟਾਸੇ ਵੀ ਵਧੀਆ ਕੱਢੇ ਹੋਏ ਨੇ। ਤਕਰੀਬਨ ਜ਼ਿਆਦਾਤਰ ਤਾਂ ਨਹੀਂ ਮਰੇ ਹੋਏ, ਇੱਕ ਲਾਈਨ 'ਚ ਕੋਈ ਦਸ ਬੂਟੇ ਕਹਿ ਸਕਦੇ ਹਾਂ ਆਪਾਂ ਵੀ ਮਰੇ ਮਰੇ ਹੋਏ ਨੇ ਜਿਹੜੇ, ਉਹ ਆਪਾਂ ਅੱਜ ਦੁਬਾਰਾ ਲਾ ਦਾਂਗੇ। ਪਾਣੀ ਹੁਣ ਲਾਉਣ ਲੱਗਿਆ ਹੋਇਆ ਤੇ ਹਾਈਟ ਸਰੀਏ ਦੇ ਬਰਾਬਰ ਹੋਈ ਪਈ ਤੀ, ਤਾਂ ਕਰਕੇ ਵਿੱਚ ਬੂਟੇ ਲਿਫਾਫੇ ਦੇ ਨਾਲ ਲਾ ਕੇ ਮੁੜੇ ਵੀ ਪਏ ਤੀ। ਤੇ ਹੁਣ ਜਿੰਨੀਆਂ ਧੁੱਪਾਂ ਲੱਗਣ ਉਨਾ ਵਧੀਆ, ਉਨਾ ਹੀ ਇਹਨੇ ਹੁਣ ਵਧੀਆ ਕੱਦ ਕਾਠ ਕਰ ਜੂ। ਨਾਲੇ ਤਾਂ ਜਿਹੜੀ ਹੁਣ ਲਿਫਾਫੇ ਦੇ ਵਿੱਚ ਰਹਿੰਦੀ ਇਹ, ਜਿਹੜੇ ਟੂਸੇ ਨਾਲ ਲੱਗੇ ਤੀ ਉਹ ਐ ਮੁੜੇ ਪਏ ਨੇ, ਤਾਂ ਕਰਕੇ ਹੁਣ ਹੀਟ ਵਧੀਆ ਰਹਿੰਦੀ ਹੈ। ਨਾਲੇ ਤਾਂ ਦਿਨੇ ਧੁੱਪਾਂ ਵਧੀਆ ਲੱਗਦੀਆਂ ਨੇ, ਉਹਦੇ ਕਰਕੇ ਗਰਮੈਸ਼ ਨਾਲ। ਜਿਵੇਂ ਆਹ ਦੇਖੋ, ਇੱਕ ਨਾਲ ਲੱਗ ਲੱਗ ਕੇ ਹੁਣ ਇਹਨੇ ਜਿਹੜੇ ਉੱਪਰ ਨਵਾਂ ਫਟਾਰਾ ਕਰਦਾ ਸੀ, ਉਹਨਾਂ ਫਟਾਰਾ ਨਹੀਂ ਤੀ ਕਰਦਾ ਫਿਰ ਹੁਣ, ਨਾਲੇ ਤਾਂ ਫਟਾਰਾ ਵਧੀਆ ਕਰੂਗੀ। ਬਾਕੀ ਹੁਣ ਨਾਲੇ ਟਾਈਮ ਆ ਇਹਦਾ ਬਾਹਰ ਕੱਢਣ ਦਾ, ਵੈਸੇ ਵੀ ਹੁਣ ਹੀਟ ਵਧੀਆ ਹੋਊਗੀ ਦਿਨਾਂ ਦੀ ਗਰਮੈਸ਼। ਇੱਧਰ ਆਪਣੇ ਕਰੇਲੇ ਦੇ ਬੂਟੇ ਲਾਏ ਹੋਏ ਸੀ ਜਿਹੜੇ ਵਿੱਚ ਬੀ, ਉਹ ਜਿਹੜਾ ਤਾਂ ਜਰਮੀਨੇਸ਼ਨ ਹੋ ਗਿਆ, ਉਹ ਤਾਂ ਵਧੀਆ ਖੜਾ, ਕੋਈ ਫੰਗਸ ਨਹੀਂ, ਕੋਈ ਕੁਛ ਨਹੀਂ, ਮਾੜਾ ਮੋਟਾ ਅਟੈਕ ਆ। ਅਤੇ ਇਹ ਆਪਾਂ ਲਾਈ ਤਾਂ ਉਹਦੇ ਨਾਲੋਂ ਦਸ ਦਿਨ ਬਾਅਦ ਤੀ ਜਿਹੜਾ ਆਪਾਂ ਅਲੱਗ ਕਰੇਲਾ ਲਾਇਆ ਹੋਇਆ। ਇਹਦੇ 'ਤੇ ਆਪਾਂ ਸਪਰੇਅ ਕੋਈ ਨਹੀਂ ਕਰੀ, ਉਹਦੇ ਨਾਲ ਆਪਾਂ ਇੰਨਾ ਧਿਆਨ ਰੱਖਿਆ। ਉਹਦੇ 'ਤੇ ਫਿਰ ਵੀ ਪਹਿਲਾਂ ਬਿਮਾਰੀ ਦਾ ਅਟੈਕ ਕਾਫੀ ਤੇ ਹੁਣ ਜਾ ਕੇ ਲੋਟ ਆਇਆ ਉਹ। ਇੰਨੀ ਹੀਟ ਕਿਉਂਕਿ ਇਹਨੂੰ ਚਾਹੀਦੀ ਨਹੀਂ ਹੁੰਦੀ ਪਿਆਜ਼ ਨੂੰ, ਤਾਂ ਕਰਕੇ ਨਾ ਇਹਨੇ ਸਾਈਜ਼ ਕਰਿਆ, ਨਾ ਇਹਦੀ ਗੱਠੀ ਬਣੀ ਆ। ਜਿਵੇਂ ਦਾ ਲਾਇਆ ਤੀ ਉਵੇਂ ਦਾ ਹੀ ਪਿਆ, ਮਾੜਾ ਮੋਟਾ ਜੀ ਬਣਿਆ। ਅਤੇ ਬਾਕੀ ਜਿਹੜਾ ਆਪਾਂ ਲਹਿਦਾ ਪਿਆਜ਼ ਲਾਇਆ ਆ, ਉਹਦੀ ਵਧੀਆ ਗੱਠੀ ਦਾ ਵੀ ਸਾਈਜ਼ ਵਧੀਆ ਬਣ ਗਿਆ। ਅਤੇ ਪਾਣੀ ਹੁਣ ਇਹਨੂੰ ਲਾਤਾ ਆਪਾਂ। ਆਥਣੇ ਜਿਹੜੇ ਬੂਟੇ ਮਰੇ ਹੋਏ ਨੇ ਉਹ ਭਰ ਦਾਂਗੇ ਨਾਲੇ ਤਾਂ ਵਿੱਚ, ਨਾਲੇ ਇਹਦੀ ਦੋ ਚਾਰ ਦਿਨਾਂ ਤੱਕ, ਪੰਜ ਚਾਰ ਦਿਨਾਂ ਤੱਕ ਜਦੋਂ ਧੁੱਪ ਲੱਗ ਕੇ ਬੂਟੇ ਵਧੀਆ ਹੋ ਗਏ, ਆਠਰ ਗਿਆ ਮਤਲਬ ਥਾਂ, ਫਿਰ ਨਾਲੇ ਤਾਂ ਇਹਨੂੰ ਗੜਾਈ ਕਰ ਦਾਂਗੇ। ਗੜਾਈ ਕਰਕੇ ਨਾਲ ਦੀ ਨਾਲ ਮਿੱਟੀ ਲਾ ਦਾਂਗੇ। ਮਿੱਟੀ ਲਾ ਕੇ ਨਾਲੇ ਵਿੱਚ ਸਮਾਨ ਪਾ ਕੇ ਲਾਵਾਂਗੇ, ਜਿਹੜਾ ਵੀ ਮਾੜਾ ਮੋਟਾ ਖੁਰਾਕ ਦੇਣੀ ਹੋਊਗੀ। ਅਤੇ ਸਰੀਏ ਨਾਲੋਂ ਤਾਂ ਹੁਣ ਕੱਦ ਉੱਪਰ ਹੀ ਆ, ਵਧੀਆ ਕੱਦ ਦਾ ਹਾਈਟ ਇਹਦੇ ਨਾਲੋਂ, ਬੈੱਡ ਵਾਲੀ ਨਾਲੋਂ ਇਹਦਾ ਫਾਇਦਾ ਇਹਨੂੰ, ਕਿਉਂਕਿ ਮਿੱਟੀ ਲੱਗ ਜਾਂਦੀ ਹੈ ਫਿਰ ਬੂਟੇ ਬਾਅਦ ਚੋਂ ਜਿਵੇਂ ਮਾਰਚ ਅਪ੍ਰੈਲ ਦੇ ਵਿੱਚ ਬਾਈ ਚਾਂਸ ਹਨੇਰੀਆਂ ਆਉਂਦੀਆਂ ਨੇ, ਫਿਰ ਬੂਟੇ ਡਿੱਗਦੇ ਨਹੀਂ ਹੈਗੇ। ਪਿਛਲੇ ਸਾਲ ਆਪਾਂ ਬੈੱਡ 'ਤੇ ਲਾਈ ਤੀ ਸ਼ਿਮਲਾ ਮਿਰਚ, ਉਹ ਖਾਸੀ ਡਿੱਗੀ ਗਈ ਆ। ਜਦ ਵੀ ਹਨੇਰੀ ਆਉਂਦੀ ਤੀ, ਪੰਜ ਸੱਤ ਦਸ ਬੂਟੇ ਖਰਾਬ ਹੋ ਜਾਂਦੇ ਤੀ ਆਪਣੇ। ਨਾਲੇ ਤਾਂ ਹੁਣ ਇਹਨੂੰ ਮਿੱਟੀ ਲਾ ਕੇ ਵਧੀਆ ਡਿੱਗੂ ਨਹੀਂ, ਨਾਲੇ ਸਮਾਨ ਪੈ ਜਾਂਦਾ। ਜਿੰਨਾ ਸਮਾਨ ਪਊਗਾ ਥੱਲੇ ਉਨਾ ਵਧੀਆ, ਸਪਰੇਹਾਂ ਕਰਨ ਨਾਲੋਂ ਥੱਲੇ ਖੁਰਾਕ ਮਿਲੂਗੀ ਜਿੰਨੀ, ਉਨਾ ਵਧੀਆ ਹੁੰਦਾ ਬੂਟਾ, ਕੱਦ ਕਾਠ ਵੀ ਵਧੀਆ ਕਰਦਾ। ਬਾਕੀ ਹੁਣ ਜਦੋਂ ਗੜਾਈ ਹੋ ਗਈ ਇਹਦਾ ਫੇਰ ਦਿਖੂਗੀ ਕਲੀਅਰ ਵੀ ਕਿੰਨੇ ਬੂਟੇ ਬਚੇ ਨੇ, ਅਤੇ ਫੇਰ ਸਾਫ਼ ਸੁਥਰੀ ਦਿਖਣ ਲੱਗੂ। ਹੁਣ ਹਲੇ ਫਿਲਹਾਲ ਕੱਖਾਂ ਕਰਕੇ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਬੂਟੇ ਨੇ। ਬਾਕੀ ਬੂਟੇ ਵਧੀਆ ਨੇ ਸਾਰੇ। ਆ ਦੇਖੋ ਜਿਵੇਂ ਸਾਰੇ ਕੋਈ ਪੰਜ ਸੱਤ ਦਸ ਬੂਟਿਆਂ ਦੀ ਪ੍ਰੋਬਲਮ ਆ ਇੱਕ ਲਾਈਨ 'ਚ, ਬਾਕੀ ਸਾਰੇ ਵਧੀਆ ਖੜੇ ਨੇ ਬੂਟੇ। ਸ- ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ।